ਭਾਜੀ, ਤੁਸੀਂ ਹਸਪੀਟਲ ਆਏ ਹੋ, ਲੜਾਈ ਝਗੜੇ ਦਾ ਮਾਮਲਾ ਹੋਇਆ, ਕੀ ਗੱਲ ਹੋ ਗਈ ਆ?
ਹਾਂਜੀ ਹਾਂਜੀ। ਇਹ ਭਾਜੀ ਲੜਾਈ ਝਗੜਾ ਹੋਇਆ ਅਤੇ ਮਿੱਥ ਕੇ ਯਾਨੀ ਕਿ ਅਟੈਕ ਕੀਤਾ ਗਿਆ ਦੂਜੀ ਪਾਰਟੀ ਵੱਲੋਂ।
ਅੱਛਾ ਜੀ, ਇਹ ਹੋਇਆ ਕਿੱਥੇ ਆ?
ਹਾਂਜੀ। ਇਹ ਲਵਲੀ ਯੂਨੀਵਰਸਿਟੀ ਤੋਂ ਥੋੜ੍ਹਾ ਜਿਹਾ ਅੱਗੇ ਨੂੰ ਚਹੇੜੂ ਵਾਲੇ ਰੋਡ 'ਤੇ ਹੋਇਆ ਜੀ।
ਠੀਕ ਆ, ਤੇ ਉਹਦਾ ਕਾਰਨ ਕੀ ਸੀ ਲੜਾਈ ਦਾ ਜੀ?
ਕਾਰਨ ਸਰ ਪੁਰਾਣੀ ਰੰਜਿਸ਼। ਇਹਨੂੰ ਇਹ ਸਾਡੇ ਸਟੈਂਡ 'ਤੇ ਸੀ ਪਹਿਲਾਂ, ਇਹਨੂੰ ਮੇਰਾ ਆਪਦਾ ਸਟੈਂਡ ਆ, ਟੈਕਸੀ ਸਟੈਂਡ, ਅਤੇ ਉੱਥੋਂ ਇਹਨੂੰ ਕੱਢ ਦਿੱਤਾ ਸੀਗਾ ਅਸੀਂ।
ਠੀਕ ਆ।
ਹਾਂ, ਉਸੇ ਰੰਜਿਸ਼ ਨੂੰ ਲੈ ਕੇ ਇਹ ਕਵੀ ਕਈ ਕਈ ਵਾਰ ਸਾਡੇ ਨਾਲ ਇਹ ਲੜ ਹਟਿਆ, ਅਸੀਂ ਉਹਨੂੰ ਇਗਨੋਰ ਕਰਦੇ ਰਹੇ ਹਾਂ। ਕਈ ਵਾਰ ਇਹਨੂੰ ਸਾਨੂੰ ਉਕਸਾਇਆ, ਕਈ ਵਾਰ ਇਹਨੇ ਸਾਡੇ ਨਾਲ ਲੜਨ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਉਹਨੂੰ ਟਾਲਦੇ ਹੀ ਰਹੇ ਹਾਂ।
ਠੀਕ ਆ, ਤੇ ਜਿਹੜੀਆਂ ਹੁਣ ਤੁਹਾਡੇ ਸੱਟਾਂ ਲੱਗੀਆਂ, ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ?
ਹਾਂਜੀ ਸਰ, ਮੇਰੀ ਚੱਪਣੀ ਫ੍ਰੈਕਚਰ ਆ ਸ ਖੱਬੇ ਪੈਰ ਦੀ, ਅਤੇ ਮੇਰੇ ਇੱਥੇ ਪੱਟ 'ਤੇ ਬਹੁਤ ਡੀਪ ਟੱਕ ਆ ਅੰਦਰ ਤੱਕ, ਯਾਨੀ ਕਿ ਤੁਸੀਂ ਤਿੰਨ ਉਂਗਲਾਂ ਕਹਿ ਸਕਦੇ ਆ ਕਿ ਅੰਦਰ ਤੱਕ ਟੱਕ ਪੈ, ਬਹੁਤ ਜ਼ਿਆਦਾ ਜ਼ੋਰ ਨਾਲ ਮਾਰਿਆ।
ਟੱਕ ਲੱਗ ਗਿਆ। ਜਿਨ੍ਹਾਂ ਨੇ ਤੁਹਾਡੇ ਮਾਰਿਆ, ਤੁਹਾਨੂੰ ਤੁਹਾਡੇ ਜਾਣ ਪਛਾਣ ਹੈਗੇ ਬੰਦੇ ਉਹ?
ਹਾਂਜੀ। ਉਹਨਾਂ ਦੇ ਵਿੱਚੋਂ ਸਰ ਇੱਕ ਸਾਹਿਲ ਬਾਂਬਾ ਸੀ ਅਤੇ ਉਹਨੇ ਮੈਨੂੰ ਬਾਹਾਂ ਤੋਂ ਫੜਿਆ ਇੱਦਾਂ ਅਤੇ ਦੂਸਰੇ ਬੰਦੇ ਨੂੰ ਕਿਹਾ ਤੂੰ ਮਾਰ, ਉਹਨੇ ਦਾਤ ਮਾਰਿਆ।
ਓਕੇ, ਠੀਕ ਆ। ਠੀਕ ਹੈ।
ਜਦੋਂ ਮੇਰੀ ਚੱਪਣੀ ਤੇ ਉੱਥੇ ਘੁੰਮ ਗਈ, ਮੈਂ ਡਿੱਗ ਪਿਆ, ਫਿਰ ਡਿੱਗੇ 'ਤੇ ਮੇਰੇ ਦਾਤ ਮਾਰਿਆ ਆ।
ਹੂੰ
ਫਿਰ ਮੈਂ ਜਦੋਂ ਉਸ ਥੋੜ੍ਹਾ ਹੋਸ਼ 'ਚ ਸੀਗਾ ਅਤੇ ਜਿਹਨੇ ਦਾਤ ਮਾਰਿਆ ਉਹ ਸਾਹਿਲ ਭਾਂਬੇ ਦਾ ਡਰਾਈਵਰ ਆ, ਠੀਕ ਆ, ਗੁਰਦਾਸਪੁਰ ਤੋਂ ਆ ਮੁੰਡਾ ਉਹ, ਉਹਦਾ ਨਾਮ ਨਹੀਂ ਮੈਨੂੰ ਪਤਾ। ਅਤੇ ਇਹ ਜਿਹੜਾ ਤੀਸਰਾ ਬੰਦਾ ਸੀ ਉਹ ਬੋਬੀ ਨਾਂ ਦਾ ਭਗੌੜਾ ਹੋਇਆ ਬੰਦਾ ਸੀਗਾ। ਉਹਨੇ ਜਦੋਂ ਮੈਂ ਡਿੱਗਿਆ ਸੀਗਾ, ਬੇਹੋਸ਼ ਹੋਇਆ ਸੀਗਾ, ਮੈਂ ਇੱਟ ਨੂੰ ਹੱਥ ਪਾਉਣ ਲੱਗਾ ਕਿ ਮੈਂ ਸੈਲਫ ਡਿਫੈਂਸ ਮਾਰਾਂ ਇਹਨਾਂ ਦੇ ਕੁਛ, ਉਹਨੇ ਮੇਰੇ 'ਤੇ ਪਿਸਟਲ ਤਾਣੀ ਸਿੱਧੀ।
ਤੁਹਾਨੂੰ ਹੋਸ਼ ਸੀਗਾ ਉਸ ਵੇਲੇ?
ਉਸ ਵੇਲੇ ਹੋਸ਼ ਸੀਗਾ ਮੈਨੂੰ, ਮੈਂ ਇੱਟ ਨੂੰ ਹੱਥ ਪਾਉਂਦਾ ਸੀ, ਇੱਟ ਨੂੰ ਹੱਥ ਪਾ ਕੇ ਕਿ ਮੈਂ ਮਾਰਾਂ ਸੈਲਫ ਡਿਫੈਂਸ 'ਚ ਇਹਨਾਂ।
ਅੱਛਾ,
ਉਹਨਾਂ ਨੇ ਮੇਰੇ ਯਾਨੀ ਕਿ ਉਹਨੇ ਜਿੱਦਾਂ ਪੈਰਾਂ ਭਰ ਬੈਠ ਕੇ ਉਹਨੇ ਸਿੱਧੀ ਪੁਆਇੰਟ ਬਲੈਂਕ 'ਤੇ ਉਹਨੇ ਮੇਰੇ ਪਿਸਟਲ ਸਿੱਧੀ ਕੀਤੀ ਮੇਰੇ ਹੱਥ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਸਰ, ਪ੍ਰਸ਼ਾਸਨ ਨੇ ਤਾਂ ਆਪਣਾ ਕੰਮ ਕਰ ਦਿੱਤਾ ਇੱਥੇ ਹਸਪੀਟਲ ਦੇ ਵਿੱਚ।
ਹੂੰ
ਮੇਰੀ ਛੱਬੀ ਬਣਦੀ ਸੀ, ਉਹ ਮੈਂ ਢਾਈ ਵਜੇ ਦਾ ਮੈਨੂੰ ਚਹੇੜੂ ਚੌਂਕੀ ਦੀ ਪੁਲਿਸ ਨੇ ਮੌਕੇ 'ਤੇ ਮੈਨੂੰ ਚੱਕਿਆ ਜੀ।
ਠੀਕ ਹੈ,
ਮੌਕਾ ਉਹਨਾਂ ਨੇ ਦੇਖਿਆ, ਗੱਡੀਆਂ ਐਕਵਾਇਰ ਕੀਤੀਆਂ ਇਹਨਾਂ ਦੀਆਂ, ਠੀਕ ਹੈ ਜੀ।
ਠੀਕ ਹੈ।
ਮੌਕੇ 'ਤੇ ਉਹਨਾਂ ਨੇ ਮੈਨੂੰ ਰੈਫਰ ਕੀਤੇ, ਮੁੰਡਿਆਂ ਨੂੰ ਇਕੱਠੇ ਕਰਕੇ ਮੈਨੂੰ ਦਬ ਦਬ ਉਹਨਾਂ ਨੇ ਹਸਪੀਟਲ ਭੇਜਿਆ। ਚਹੇੜੂ ਚੌਂਕੀ ਦੀ ਪੁਲਿਸ ਪੂਰੀ ਟੀਮ ਸੀ।
ਇੰਸਪੈਕਟਰ, ਸਬ ਇੰਸਪੈਕਟਰ, ਉਹ ਜਿਹੜੇ ਗੱਡੀ ਦੇ ਵਿੱਚ ਆਏ ਸਾਰੇ ਸੀਗੇ ਅਤੇ ਉਹਨਾਂ ਨੇ ਹੀ ਮੈਨੂੰ ਦਬ ਦਬ ਚੱਕ ਕੇ ਗੱਡੀ 'ਚ ਸੁੱਟਿਆ ਜੀ। ਅਤੇ ਉਹਨਾਂ ਤੋਂ ਬਾਅਦ ਹੋਸਪਿਟਲ ਆ ਕੇ ਇੱਥੇ ਇਹ ਮੈਂ ਢਾਈ ਵਜੇ ਮੈਨੂੰ ਐਡਮਿਟ ਕਰ ਦਿੱਤਾ ਗਿਆ ਸੀ, ਦੋ ਢਾਈ ਵਜੇ ਦੇ ਕਰੀਬ। ਦੂਸਰੀ ਪਾਰਟੀ ਜਿਨ੍ਹਾਂ ਨੇ ਮੇਰੇ ਟੱਕ ਮਾਰੇ ਆ, ਜਿਹਨੂੰ ਮੈਨੂੰ ਮੇਰੇ ਮੇਰੇ 'ਤੇ ਅਟੈਕ ਕੀਤਾ, ਉਹ ਢਾਈਆਂ ਤਿੰਨਾਂ ਘੰਟਿਆਂ ਬਾਅਦ ਆ ਕੇ, ਠੀਕ ਹੈ ਜੀ, ਉੱਥੇ ਐਡਮਿਟ ਹੁੰਦੀ ਆ।
ਜਿਹੜੀ ਐਮ I M L R ਆ, ਉਹ ਕੱਟ ਹੋ ਚੁੱਕੀ ਤੁਹਾਡੀ?
ਹਾਂਜੀ, ਬਿਆਨ ਕੋਈ ਨਹੀਂ ਹੋਇਆ ਜੀ ਅਜੇ।
ਤੇ ਬਿਆਨ ਕੋਈ ਨਹੀਂ ਹੋਇਆ?
ਬਿਆਨ ਨਹੀਂ ਹੋਇਆ ਜੀ।
ਤੇ ਜਿਹੜੀ ਦੂਜੀ ਪਾਰਟੀ ਆ, ਉਹਨਾਂ ਦੇ ਬਿਆਨ ਹੋ ਗਿਆ ਜੀ ਕਿ ਨਹੀਂ ਉਹਨਾਂ ਦੇ?
ਉਹ ਮੈਨੂੰ ਨਹੀਂ ਪਤਾ ਜੀ।
ਠੀਕ ਹੈ ਜੀ।
ਹਾਂਜੀ।
ਕੋਈ ਗੱਲ ਨਹੀਂ ਜੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ।
ਹਾਂਜੀ।
ਧੰਨਵਾਦ ਜੀ। ਹਾਂਜੀ ਸਾਹਿਲ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਅੱਜ ਤੁਸੀਂ ਹਸਪੀਟਲ 'ਚ ਪਹੁੰਚੇ ਆ, ਇਹ ਜਿਹੜੀ ਲੜਾਈ ਦਾ ਮਾਮਲਾ, ਕੀ ਚੱਕਰ ਕੀ ਪੈ ਗਿਆ ਇਹ?
ਹਾਂਜੀ ਹਾਂਜੀ ਸਰ, ਕੁਛ ਨਹੀਂ, ਬਸ ਥੋੜ੍ਹੀ ਜਿਹੀ ਇਹਨਾਂ ਦੇ ਪੁਰਾਣੇ ਹੈਗੇ ਸੀਗੇ, ਇਹਨਾਂ ਦੇ ਧਮਕੀਆਂ ਦਿੰਦੇ ਸੀਗੇ ਮੈਨੂੰ ਪਹਿਲਾਂ ਵੀ। ਇਹ ਕਦੀ ਕਿਸੇ ਕੋਲ ਫੋਨ ਕਰਾਉਂਦੇ, ਕਦੀ ਕਿਸੇ ਕੋਲ ਫੋਨ ਕਰਾਉਂਦੇ ਸੀਗੇ
ਕਿਸ ਵਾਸਤੇ?
ਕਿ ਬਾਂਬੇ ਨੂੰ ਉੱਥੇ ਕੰਮ ਨਹੀਂ ਕਰਨ ਦੇਣਾ ਸੀ ਸਾਹਿਲ ਨੂੰ, ਕਿ ਕਦੀ ਉੱਥੇ ਨਹੀਂ ਖਲੋਣਾ, ਕਦੀ ਉੱਥੇ ਨਹੀਂ ਖਲੋਣਾ, ਹਰਾਸ ਕਰਦੇ ਸੀਗੇ ਪੂਰਾ ਮੈਨੂੰ।
ਅੱਛਾ। ਅੱਛਾ ਜੀ।
ਹਾਂਜੀ ਹਾਂਜੀ। ਫਿਰ ਹਾਰ ਕੇ ਮੈਂ ਬਾਹਰ ਆ ਗਿਆ ਲਵਲੀ ਦੇ, ਕਿ ਉੱਥੇ ਗੱਡੀਆਂ ਲਾਉਣ ਲੱਗ ਪਏ ਸੀ।
ਤੇ ਜਿਹੜੀ ਠੀਕ ਹੈ, ਮਤਲਬ ਜਿਹੜੀ ਲੜਾਈ ਦਾ ਕਾਰਨ ਕੀ ਬਣਿਆ ਜੀ?
ਸਰ, ਲੜਾਈ ਦਾ ਕਾਰਨ ਇਹ ਸੀਗਾ ਕਿ ਅਸੀਂ ਲਵਲੀ ਦੇ ਅੰਦਰ ਸੀਗੇ, ਮੈਂ ਵੀ ਸੀਗਾ ਅਤੇ ਇੱਕ ਉਮੇਸ਼ ਵਰਮਾ ਨਾਂ ਦਾ ਮੁੰਡਾ ਆ, ਉੱਥੇ ਕੰਮ ਕਰਦਾ ਆ, ਅਤੇ ਉਹ ਖੜ੍ਹਾ ਸੀਗਾ ਉੱਥੇ।
ਹੂੰ। ਠੀਕ ਹੈ। ਠੀਕ ਹੈ।
ਉੱਥੇ ਇੱਕ ਰੂਲ ਹੁੰਦਾ ਸਰ ਕਿ ਜਿੱਦਾਂ ਆਪਾਂ ਕਸਟਮਰ ਨੂੰ ਨੰਬਰ ਦਿੰਦੇ ਹਾਂ ਕਿ ਕਿਸੇ ਨੂੰ ਨੰਬਰ ਨਹੀਂ ਦੂਜਾ ਬੰਦਾ ਨਹੀਂ ਦੇ ਸਕਦਾ। ਸਾਰੇ ਭਰਾਵਾਂ ਨੂੰ ਪਤਾ ਜਿਹੜੇ ਉੱਥੇ ਮੁੰਡੇ ਲੋਅਗੇਟ 'ਚ ਕੰਮ ਕਰਦੇ ਆ। ਭਾਅ ਜੀ ਜਾਣ ਕੇ ਮੇਰੇ ਨਾਲ ਲੜਨ ਵਾਸਤੇ ਉਸੇ ਸਵਾਰੀ ਨੂੰ ਨੰਬਰ ਦਿੰਦੇ ਪਏ ਸੀਗੇ। ਮੈਂ ਪੁੱਛਿਆ ਜਾ ਕੇ, ਹਾਂ ਬਾਈ ਯਾਰ ਆਹ ਕਿਹੜੀ ਗੱਲ ਹੋਈ? ਉੱਤੋਂ ਕਹਿੰਦੇ, ਫਿਰ ਕਹਿੰਦੇ ਕਿ ਮੈਂ ਤੇਰੀ ਇੱਦਾਂ ਕਰ ਦੇਣਾ, ਪਿਓ ਦਾ ਬਾਹਰ ਆ ਜਾ। ਅਤੇ ਮੈਂ ਸੋਚਿਆ ਚਲੋ ਉੱਥੇ ਖਤਮ ਹੋ ਗਈ। ਮੈਂ ਆਪਣੇ ਕਾਰਡ ਕੂਡ ਵੰਡੇ ਸਰ, ਮੈਂ ਬਾਹਰ ਚਲ ਗਿਆ, ਆਰਾਮ ਨਾਲ ਬੈਠਾ ਆ। ਅਤੇ ਇਹ ਆਏ ਦੋ ਤਿੰਨ ਜਾਣੇ, ਤਿੰਨ ਕੁ ਜਾਣੇ ਸੀਗੇ ਇਹ। ਆਉਂਦੇ ਸਾਰ ਹੀ ਮੇਰੇ ਇਹਨਾਂ ਨੇ ਮਾਰਨੀਆਂ ਸ਼ੁਰੂ ਕਰਤੀਆਂ ਜੀ।
ਕੀ ਮਾਰਿਆ ਤੁਹਾਡੇ?
ਕੋਈ ਤੇਜ਼ ਹਥਿਆਰ ਵੀ ਸੀਗੇ ਇਹਨਾਂ ਕੋਲ ਅਤੇ ਮੇਰੇ ਬਾਂਹ 'ਤੇ ਵੀ ਸੱਟ ਲੱਗੀ ਆ। ਇਹਨਾਂ ਨੇ ਬਾਂਹ 'ਤੇ ਲਾਏ ਟੱਕ ਟੁੱਕ ਜੇ, ਮੇਰੇ ਪਿੰਡੇ 'ਤੇ ਵੀ ਲੱਗੇ ਹੋਏ ਆ ਸਰ।
ਹੂੰ।
ਸਿਰ 'ਚ ਵੀ ਮੇਰੇ ਮਾਰੀ ਆ, ਇੱਥੇ ਨਿਸ਼ਾਨ ਹੈਗਾ ਹੁਣ ਇੱਥੇ ਵੀ।
ਠੀਕ ਹੈ, ਹਾਂ ਠੀਕ।
ਹਾਂਜੀ। ਅਤੇ ਮੁੜ ਕੇ ਇਹਨਾਂ ਨੇ ਮੈਨੂੰ ਕੁੱਟਦੇ ਕੁੱਟਦੇ ਫਿਰ ਮੈਂ ਉੱਥੇ ਥੋੜ੍ਹਾ ਭੱਜਣ ਦੀ ਕੋਸ਼ਿਸ਼ ਕੀਤੀ, ਉੱਥੇ ਆ ਕੇ ਅੱਗੇ ਫੇਰ ਡਿੱਗ ਪਿਆ ਮੈਂ।
ਹੂੰ।
ਇਹਨ ਇਹ ਵੀ ਇਹਨਾਂ 'ਚੋਂ ਇੱਕ ਬੰਦਾ ਡਿੱਗ ਪਿਆ ਸੀ, ਇਹਨਾਂ ਦਾ ਹਥਿਆਰ ਜਿਹੜਾ ਡਿੱਗਾ ਸੀ ਉਹੀ ਖੋਹ ਕੇ ਇਹਨਾਂ 'ਤੇ ਮੈਂ ਇੱਕ ਤਾਂ ਆਪਣੀ ਸੈਲਫ ਡਿਫੈਂਸ ਲਈ ਮਾਰਿਆ ਸਰ। ਜੇ ਮੈਂ ਨਾ ਉਹ ਐਕਸ਼ਨ ਲੈਂਦਾ ਤਾਂ ਮੈਨੂੰ ਇਹਨਾਂ ਨੇ ਮਾਰ ਦੇਣਾ ਸੀਗਾ।
ਇਹ ਕਿੰਨੇ ਵਜੇ ਦੀ ਘਟਨਾ ਹੋਈ ਹੈ ਇਹ ਗੱਲ?
ਇਹ ਸਰ ਮੇਰੇ ਖਿਆਲ ਨਾਲ ਦੋ ਤੋਂ ਚਾਰ ਦੇ ਵਿੱਚ ਵਿੱਚ ਘਟਨਾ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਕੀ ਇਸ ਵੇਲੇ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਸਰ ਕਿ ਇਨਸਾਫ ਕੀਤਾ ਜਾਵੇ।
ਇਹ ਝੂਠੀਆਂ ਲਾਈ ਜਾਂਦੇ ਆ ਕਿ ਮੇਰੇ ਕੋਲ ਉਹ ਸੀਗਾ, ਇਹ ਸੀਗਾ। ਸਰ, ਉੱਥੇ ਬਕਾਇਦਾ ਵੀਡੀਓ ਦੇਖੋ ਜਾ ਕੇ, ਆਪਣੇ ਫੁਟੇਜ ਕਢਾਓ ਸੀ ਸੀ ਟੀ ਵੀ, ਤੁਹਾਨੂੰ ਪਤਾ ਲੱਗ ਜਾਏਗਾ ਸਾਰਾ ਕੁਝ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ ਕਿ ਪਹਿਲ ਕਿਹਨੇ ਕੀਤੀ ਹੈ।
ਹੂੰ। ਹਾਂ, ਉੱਥੇ ਕੈਮਰੇ ਲੱਗੇ ਆ ਨਾ?
ਹਾਂਜੀ ਹਾਂਜੀ, ਲਵਲੀ ਦੇ ਅੰਦਰ ਵੀ ਕੈਮਰੇ ਲੱਗੇ ਹੋਏ ਆ, ਉੱਥੇ ਵੀ ਤੁਸੀਂ ਜਾ ਕੇ ਦੇਖ ਸਕਦੇ ਆ ਕਿ ਪਹਿਲ ਕਿਹਨੇ ਕੀਤੀ ਸੀਗੀ।
ਠੀਕ ਹੈ। ਠੀਕ ਹੈ ਜੀ।
ਸਾਰਾ ਕੁਝ ਤੁਹਾਨੂੰ ਪਤਾ ਲੱਗ ਜਾਏਗਾ। ਹੁਣ ਤਾਂ ਆਪਾਂ ਜੋ ਮਰਜ਼ੀ ਝੂਠੀਆਂ ਕਹਾਣੀਆਂ ਬਣਾਈ ਜਾਈਏ, ਉਹ ਤਾਂ ਮਰਜ਼ੀ ਹੈ ਇਹਨਾਂ ਦੀ।
ਹੂੰ। ਚਲੋ, ਕੋਈ ਗੱਲਬਾਤ ਲਈ ਤੁਹਾਡਾ ਧੰਨਵਾਦ ਜੀ।